ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਆ, ਆਸ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਸਾਡੇ ਚੈਨਲ ਨੂੰ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਟਿਚਿੰਗ ਸਟਾਈਲ ਦੇ ਕੇ ਵਰਕ ਦੇ ਨਾਲ ਜਾਂ ਫੈਬਰਿਕ ਦੇ ਨਾਲ, ਹਨਾ, ਜਿੱਦਾਂ ਵੀ ਤੁਸੀਂ ਚਾਹੋ ਆਪਣਾ ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਆ, ਵਰਕ ਆ, ਪ੍ਰਿੰਟ ਆ। ਪ੍ਰਿੰਟ ਸੂਟਾਂ ਦੇ ਵਿੱਚ ਵੀ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦੇ ਫੈਬਰਿਕ ਦੇ ਵਿੱਚ ਪ੍ਰਿੰਟ ਸੂਟ ਲੈ ਸਕਦੇ ਹੋ। ਆਪਣੇ ਕੋਲ ਬਰਬਰੀ ਦਾ, ਮਸਲੀਨ ਦਾ ਤੇ ਕਰੇਪ ਦੇ ਵਿੱਚ, ਜੋਰਜੱਟ ਦੇ ਵਿੱਚ, ਬਟਰ ਕਾਟਨ ਦੇ ਵਿੱਚ, ਹਨਾ, ਤੇ ਟਿਸਟਾ ਕਾਟਨ ਦੇ ਵਿੱਚ, ਜਿੱਦਾਂ ਦੇ ਵੀ ਤੁਸੀਂ ਚਾਹੋ ਆਪਣੇ ਕੋਲੋਂ, ਹਨਾ, ਪ੍ਰਿੰਟਡ ਦੁਪੱਟਿਆਂ ਦੇ ਨਾਲ ਸੂਟ ਲੈ ਸਕਦੇ ਹੋਗੇ ਤੇ ਪ੍ਰਿੰਟ ਵਾਲੇ ਆਪਣੇ ਵਿਦਆਊਟ ਦੁਪੱਟਾ ਸੂਟ ਵੀ ਤੁਸੀਂ ਖਰੀਦ ਸਕਦੇ ਹੋਗੇ। ਜਿੱਦਾਂ ਦਾ ਵੀ ਤੁਸੀਂ ਚਾਹੋ ਆਪਣਾ ਵਧੀਆ ਸੂਟ ਤਿਆਰ ਕਰਵਾ ਕੇ ਵੀ ਲੈ ਸਕਦੇ ਹੋ ਪ੍ਰਿੰਟ ਵਾਲਾ, ਸਟਿਚਿੰਗ ਸਟਾਈਲ ਦੇ ਕੇ ਵੀ ਉਹਨੂੰ ਜਾਂ ਵਰਕ ਦੇ ਨਾਲ ਸਟਾਈਲ ਦੇ ਕੇ, ਹਨਾ, ਜਿੱਦਾਂ ਵੀ ਤੁਸੀਂ ਚਾਹੋ ਉੱਦਾਂ ਆਪਣਾ ਪ੍ਰਿੰਟ ਵਾਲਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ, ਇਹ ਵੀ ਸਾਰੇ ਆਪਾਂ ਵਰਕ ਵਾਲੇ, ਸੌਰੀ, ਪ੍ਰਿੰਟ ਵਾਲੇ ਹੀ ਸੂਟ ਲੈ ਕੇ ਆਏ ਆਂਗੇ। ਪ੍ਰਿੰਟ ਵਾਲੇ ਵਿਦ ਦੁਪੱਟਾ ਸੂਟ ਆਪਣੇ ਕੋਲ ਹੈਗੇ ਨੇਗੇ, ਬਹੁਤ ਹੀ ਜ਼ਿਆਦਾ ਸੋਹਣੇ ਖੂਬਸੂਰਤ ਆਪਣੇ ਕੋਲ ਸੂਟ ਨੇ ਦੁਪੱਟਿਆਂ ਵਾਲੇ ਤੇ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਜਿਹੜਾ ਵੀ ਸੂਟ ਤੁਸੀਂ ਲੈਣਾ ਹੋਇਆ ਤੇ ਉਹੀ ਤੁਸੀਂ ਆਪਣਾ ਸਕਰੀਨਸ਼ਾਟ ਭੇਜ ਕੇ ਸਾਡੇ ਤੋਂ ਲੈ ਸਕਦੇ ਹੋਗੇ। ਹਾਂਜੀ, ਦੇਖੋ ਹੁਣ ਆਪਣਾ ਪਹਿਲਾ ਸੂਟ ਆ ਜੋ ਅੱਜ ਦਾ। ਹਾਂਜੀ, ਦੇਖੋ ਜਿਹੜਾ ਇਹ ਸੂਟ ਆਪਣਾ ਪਹਿਲਾ, ਇਹ ਬਰਬਰੀ ਦਾ ਸੂਟ ਹੈਗਾ। ਬਰਬਰੀ ਆਪਣੀ ਕਾਫੀ ਟ੍ਰੈਂਡ ਦੇ ਵਿੱਚ ਫੈਬਰਿਕ ਆ, ਬਹੁਤ ਜ਼ਿਆਦਾ ਵਧੀਆ ਸੌਫਟ ਤੇ ਆਪਾਂ ਇਹਨੂੰ ਗਰਮੀ ਦੇ ਵਿੱਚ ਵੀਅਰ ਕਰ ਸਕਦੇ ਹਾਂ। ਬਰਬਰੀ ਵਾਲਾ ਫੈਬਰਿਕ ਆ ਜਿਹੜਾ, ਇਹਦੇ ਵਿੱਚ ਤੁਸੀਂ ਜਿਵੇਂ ਪਲੇਨ ਸਲਵਾਰ ਦੇ ਨਾਲ, ਪ੍ਰਿੰਟ ਕਮੀਜ਼ ਦੇ ਨਾਲ ਐਦਾਂ ਸੂਟ ਲੈਣਾ ਉੱਦਾਂ ਵੀ ਲੈ ਸਕਦੇ ਹੋ, ਆਲ ਓਵਰ ਵੀ ਲੈ ਸਕਦੇ ਹੋ, ਦੁਪੱਟਿਆਂ ਦੇ ਨਾਲ ਵੀ ਲੈ ਸਕਦੇ ਹੋ। ਤੇ ਬਰਬਰੀ ਦੇ ਉੱਪਰ ਵਰਕ ਵਾਲੇ ਸੂਟ ਵੀ ਮੈਂ ਤੁਹਾਨੂੰ ਕਾਫੀ ਵਾਰ ਪਹਿਲਾਂ ਵੀ ਦਿਖਾਏ ਨੇ, ਅੱਜ ਵੀ ਦਿਖਾਵਾਂਗੇ, ਤੁਸੀਂ ਉੱਦਾਂ ਦੇ ਵੀ ਲੈ ਸਕਦੇ ਹੋ। ਦੇਖੋ ਇਹ ਆਪਣੇ ਕੋਲ ਬਰਬਰੀ ਦੀ ਸ਼ਰਟ ਹੈਗੀ, ਬਹੁਤ ਸੋਹਣੇ ਇਦਾਂ ਰੈੱਡ ਫਲਾਵਰ ਵਾਲੀ ਦੇਖੋ ਸ਼ਰਟ ਹੈਗੀ ਇਹ ਬਰਬਰੀ ਦੀ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈਗਾ ਇਹਦਾ, ਬਹੁਤ ਜ਼ਿਆਦਾ ਵਧੀਆ ਖਿੜਵਾਂ ਪ੍ਰਿੰਟ ਹੈਗਾ। ਤੇ ਇਹ ਦੇਖੋ ਇਹਦੇ ਨਾਲ ਬਾਟਮ ਆ ਗਈ ਆਫ ਵਾਈਟ ਕਲਰ ਦੀ ਤੇ ਦੁਪੱਟੇ ਦੀ ਗ੍ਰੇਸ ਦੇਖੋ ਬਹੁਤ ਜ਼ਿਆਦਾ ਸੋਹਣੀ ਆ। ਵਿਦ ਦੁਪੱਟਾ ਹੀ ਦਿਖਾਵਾਂਗੇ ਆਪਾਂ ਤੁਹਾਨੂੰ ਸੂਟ ਅੱਜ ਸਾਰੇ ਬਰਬਰੀ ਦੇ। ਦੇਖੋ ਬਰਬਰੀ ਦਾ ਹੀ ਆਪਾਂ ਨੂੰ ਦੁਪੱਟਾ ਮਿਲੂਗਾ, ਕੋਈ ਐਦਾਂ ਦਾ ਨਹੀਂ ਹੈਗਾ ਵੀ ਇਹ ਤਿਲਕਣ ਵਾਲਾ ਫੈਬਰਿਕ ਆ, ਹਨਾ, ਵੀ ਕੋਈ ਤਿਲਕੂਗਾ ਜਾਂ ਜਿਵੇਂ ਕਾਫੀ ਭੈਣਾਂ ਨੂੰ ਔਰਗੈਂਜ਼ਾ ਦੇ ਉੱਪਰ ਡਾਊਟ ਹੁੰਦਾਗਾ ਵੀ ਔਰਗੈਂਜ਼ਾ ਦੇ ਦੁਪੱਟੇ ਨੇ ਜਿਹੜੇ ਜ਼ਿਆਦਾ ਸਲਿੱਪਰੀ ਹੁੰਦੇ ਨੇਗੇ, ਬਟ ਜਿਹੜਾ ਇਹ ਹੈਗਾ ਤੇ ਇਹ ਆਪਣਾ ਕੋਈ ਜ਼ਿਆਦਾ ਐਦਾਂ, ਹਨਾ, ਵੀ ਤਿਲਕਣ ਵਾਲਾ ਦੁਪੱਟਾ ਨਹੀਂ ਹੁੰਦਾ, ਬਹੁਤ ਵਧੀਆ ਸੌਫਟ ਫੈਬਰਿਕ ਆ। ਗਰਮੀਆਂ ਦੇ ਵਿੱਚ ਤੁਸੀਂ ਆਪਣੇ ਪਾਰਟੀ ਵੀਅਰ ਸੂਟ ਬਣਾਉਣੇ ਨੇ, ਉਹ ਵੀ ਆਪਣੇ ਬਰਬਰੀ ਤੇ ਬਣਾ ਸਕਦੇ ਹੋ। ਤੇ ਇਹ ਇਹ ਵੀ ਨਹੀਂ ਹੈਗਾ ਵੀ ਤੁਸੀਂ ਬਰਬਰੀ ਨੂੰ ਵਰਕ ਨਹੀਂ ਕਰਾ ਸਕਦੇ, ਬਰਬਰੀ ਆਪਾਂ ਨੂੰ ਪਲੇਨ ਵੀ ਮਿਲਦਾਗਾ, ਤੁਸੀਂ ਬਰਬਰੀ ਦਾ ਜਿਹੜਾ ਫੈਬਰਿਕ ਆ ਉਹਦੇ ਆਪਣਾ ਵਰਕ ਨਾਲ ਵੀ ਤਿਆਰ ਕਰਵਾ ਸਕਦੇ ਹੋ। ਇਹ ਦੇਖੋ ਇਹ ਆਪਣਾ ਪਹਿਲਾ ਸੂਟ ਅਸੀਂ ਅੱਜ ਦੇਖੋ, ਐਨ ਬਹੁਤ ਸਾਰੇ ਸੋਹਣਾ ਆਪਣਾ ਸੂਟ ਹੈਗਾ, ਇਹਦੇ ਨਾਲ ਦੇ ਤੁਹਾਨੂੰ ਸੂਟ ਮਿਲ ਜਾਣਗੇ ਸੇਮ ਟੂ ਸੇਮ। ਤੇ ਇਹਦੇ ਵਿੱਚ ਕਲਰ ਵੀ ਹੋਰ ਹੈਗੇ ਨੇ ਆਪਣੇ ਕੋਲੇ, ਤੁਸੀਂ ਕਲਰ ਸੈਂਡ ਕਰਵਾ ਕੇ ਆਪਣਾ ਉਹਨਾਂ ਚ ਵੀ ਸਿਲੈਕਟ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਦੇਖੋ ਵਧੀਆ ਗ੍ਰੇਸ ਵਾਲਾ ਆਪਣਾ ਦੁਪੱਟਾ ਵਗੈਰਾ ਨਾਲ ਲੱਗਿਆ ਹੋਇਆ ਹੈਗਾ। ਦੇਖੋ ਜਿਹੜਾ ਸੈਕਿੰਡ ਸੂਟ ਹੈਗਾ ਆਪਣਾ, ਹਾਂਜੀ, ਦੇਖੋ ਜਿਹੜਾ ਇਹ ਸੂਟ ਆ ਆਪਣਾ, ਇਹ ਵੀ ਆਪਾਂ ਨੂੰ ਬਰਬਰੀ ਦੇ ਵਿੱਚ ਆ। ਇਹ ਸੈਕੰਡ ਆਪਾਂ ਤੁਹਾਨੂੰ ਡਿਜ਼ਾਈਨ ਦਿਖਾ ਰਹੇ ਹਾਂ, ਉਹ ਫਸਟ ਡਿਜ਼ਾਈਨ ਸੀਗਾ। ਦੇਖੋ, ਇਹ ਵੀ ਆਪਣੀ ਬਰਬਰੀ ਦੀ ਫੈਬਰਿਕ ਆ। ਇਦਾਂ ਦਾ ਵੀ ਡਿਜ਼ਾਈਨਰ ਸੂਟ ਤੁਸੀਂ ਬਰਬਰੀ ਦੇ ਵਿੱਚ ਲੈ ਸਕਦੇ ਹੋਗੇ। ਇਹਦੇ ਵਿੱਚ ਵੀ ਆਪਾਂ ਨੂੰ ਕਲਰ ਵਗੈਰਾ ਕਾਫੀ ਮਿਲ ਜਾਣਗੇ। ਦੇਖੋ, ਬਰਬਰੀ ਦੀ ਸ਼ਰਟ ਆ ਗਈ ਇਦਾਂ, ਇਹ ਤੇ ਹੈਂਡ ਵਰਕ ਹੋਇਆ ਹੋਇਆ ਹੈਗਾ। ਦੇਖੋ, ਇਹਦਾ ਪ੍ਰਿੰਟ ਦੇ ਉੱਪਰ ਹੈਂਡ ਵਰਕ ਹੈਗਾ ਇਹ ਵਾਲਾ। ਦੇਖੋ ਕਿੰਨਾ ਜ਼ਿਆਦਾ ਸੋਹਣਾ ਸੂਟ ਜੱਚ ਰਿਹਾ ਹੈਗਾ, ਕਿੰਨੇ ਸੋਹਣੇ ਫਲਾਵਰ ਦੀ ਫਿਨਿਸ਼ਿੰਗ ਹੈਗੀ ਤੇ ਇਹ ਇਹਦੇ ਬਰਬਰੀ ਦੇ ਉੱਪਰ ਹੀ ਜਚੂਗਾ। ਦੇਖੋ ਇਹ ਕਿੰਨਾ ਸੋਹਣਾ, ਦੇਖੋ ਪਹਿਲਾਂ ਪ੍ਰਿੰਟ ਹੈਗਾ, ਪ੍ਰਿੰਟ ਦੇ ਉੱਪਰ ਦੇਖੋ ਆਪਾਂ ਨੇੜੇ ਕਰਕੇ ਤੁਹਾਨੂੰ ਦਿਖਾ ਦਿੰਦੇ ਹੈਗੇ, ਇਹ ਹੈਂਡ ਦਾ ਸਾਰਾ ਵਰਕ ਹੋਇਆ ਹੈਗਾ ਆਪਣਾ। ਇਹ ਸਾਰੀ ਸ਼ਰਟ ਦੇ ਫਰੰਟ ਆ ਜਾਊਗਾ ਤੇ ਇੱਧਰ ਇਹਦੀਆਂ ਬਾਹਾਂ ਆ ਜਾਣਗੀਆਂ, ਇੱਧਰ ਬਾਹਾਂ ਆ ਕੇ ਤੇ ਨਾਲ ਦੇਖੋ ਇਹਦੇ ਪਲੇਨ ਬਾਟਮ ਆ ਗਈ। ਇਹ ਵਾਲੀ ਦੇਖੋ ਇਹਦੀ ਬਾਟਮ ਆ ਗਈ ਨਾਲ ਪਲੇਨ, ਤੇ ਦੁਪੱਟਾ ਇਹਦੇ ਨਾਲ ਵੀ ਤੁਹਾਨੂੰ ਵਰਕ ਵਾਲਾ ਹੀ ਮਿਲੂਗਾ। ਦੇਖੋ ਬਹੁਤ ਹੀ ਜ਼ਿਆਦਾ ਸੋਹਣੇ ਡਿਜ਼ਾਈਨਰ ਸੂਟ ਨੇਗੇ ਆਪਣੇ ਅੱਜ ਵਾਲੇ, ਫੱਟੇ ਚੱਕ ਨੇਗੇ ਪੂਰੇ। ਮੈਨੂੰ ਨਹੀਂ ਲੱਗਦਾ ਹੈਗਾ ਵੀ ਕਿਸੇ ਨੂੰ ਨਹੀਂ ਪਸੰਦ ਆਉਣਗੇ ਅੱਜ ਵਾਲੇ ਸੂਟ। ਦੇਖੋ ਦੁਪੱਟੇ ਦੇਖੋ ਪਹਿਲਾਂ ਕਿੰਨੇ ਜ਼ਿਆਦਾ ਸੋਹਣੇ ਨੇਗੇ, ਕਿੰਨੇ ਸੋਹਣੇ ਦੇਖੋ ਦੁਪੱਟੇ ਨੇਗੇ ਬਰਬਰੀ ਦੇ, ਪੂਰਾ ਵਧੀਆ ਬਾਰਡਰ ਵਗੈਰਾ ਬਣਿਆ ਹੋਇਆ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਸੂਟ ਹੈਗਾ, ਦੁਪੱਟਾ ਹੈਗਾ, ਤੇ ਤੁਸੀਂ ਜਿਵੇਂ ਚਾਹੋ ਆਪਣਾ ਉਵੇਂ ਲੈ ਸਕਦੇ ਹੋਗੇ। ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ ਤੇ ਕਲਰ ਆਪਣਾ ਕੋਈ ਵੀ ਜੋ ਤੁਹਾਨੂੰ ਪਸੰਦ ਹੋਇਆ ਉਹ ਸਿਲੈਕਟ ਕਰਕੇ ਤੁਸੀਂ ਲੈ ਸਕਦੇ ਹੋ। ਬਹੁਤ ਜ਼ਿਆਦਾ ਵਧੀਆ ਆਪਣੇ ਸੌਫਟ ਫੈਬਰਿਕ ਵਾਲੇ ਹੀ ਸੂਟ ਨੇਗੇ ਸਾਰੇ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ, ਹਾਂਜੀ ਦੇਖੋ ਜਿਹੜਾ ਇਹ ਸੂਟ ਹੈਗਾ ਆਪਣਾ, ਇਹ ਵੀ ਆਪਾਂ ਨੂੰ ਬਰਬਰੀ ਦੇ ਵਿੱਚ ਹੀ ਮਿਲੂਗਾ। ਦੇਖੋ ਇਹ ਬਰਬਰੀ ਦਾ ਹੀ ਸੂਟ ਹੈਗਾ। ਦੇਖੋ ਆਪਣਾ ਇਹ ਵਾਲਾ ਪ੍ਰਿੰਟ ਹੈ, ਇਹਦੀ ਸ਼ਰਟ ਹੈਗੀ ਇਹ ਪ੍ਰਿੰਟ ਵਾਲੀ। ਇੱਦਾਂ ਮੈਂ ਖੋਲ੍ਹਿਆ ਨਹੀਂ, ਚਲੋ ਆਪਾਂ ਨੇ ਇੱਦਾਂ ਹੀ ਇਹਨੂੰ ਪਾਰਸਲ ਕਰਨਾ ਗਾ। ਦੇਖੋ ਇਹ ਵਾਲੀ ਦੀ ਸ਼ਰਟ ਆ ਗਈ ਤੇ ਇਹ ਦੇਖੋ ਨਾਲ ਇਹਦੀ ਬਾਟਮ ਆ ਗਈ ਤੇ ਨਾਲ ਹੀ ਦੇਖੋ ਇਹਦੇ ਡਿਜ਼ਾਈਨਰ ਵਧੀਆ ਦੁਪੱਟਾ ਹੈਗਾ ਪ੍ਰਿੰਟ ਵਾਲਾ। ਐਦਾਂ ਦੇ ਸੂਟ ਵੀ ਤੁਹਾਨੂੰ ਮਿਲ ਜਾਣਗੇ। ਤੀਸਰਾ ਡਿਜ਼ਾਈਨ ਇਹ ਆਪਾਂ ਤੁਹਾਨੂੰ ਦਿਖਾਇਆ ਗਾ। ਦੇਖੋ ਜਿਵੇਂ ਜਿਵੇਂ ਤੁਹਾਨੂੰ ਕੋਈ ਡਿਜ਼ਾਈਨ ਪਸੰਦ ਹੋਇਆ ਤੁਸੀਂ ਉਹਨਾਂ 'ਚੋਂ ਸਾਥੋਂ ਕਲਰ ਵਗੈਰਾ ਸੈਂਡ ਕਰਵਾ ਕੇ ਲੈ ਸਕਦੇ ਹੋ। ਦੇਖੋ ਇਹ ਵੀ ਆਪਣਾ ਡਿਜ਼ਾਈਨਰ ਸੂਟ ਆ ਬਹੁਤ ਜ਼ਿਆਦਾ ਸੋਹਣਾ ਬਰਬਰੀ ਦੇ ਵਿੱਚ। ਤੁਸੀਂ ਬੇਝਿਜਕ ਹੋ ਕੇ ਬਰਬਰੀ ਦੇ ਸੂਟ ਲੈ ਸਕਦੇ ਹੋ। ਹੁਣ ਗਰਮੀਆਂ ਦੇ ਵਿੱਚ ਕੋਈ ਵੀ ਤੁਸੀਂ ਆਪਣਾ ਫੰਕਸ਼ਨ ਵਗੈਰਾ ਅਟੈਂਡ ਕਰਨਾ ਗਾ ਤਾਂ ਬਰਬਰੀ ਦੇ ਸੂਟ ਤੁਸੀਂ ਲੈ ਸਕਦੇ ਹੋ। ਦੇਖੋ ਕਿਉਂਕਿ ਇਹੋ ਜਿਹੇ ਸੂਟ ਹੀ ਹੁਣ ਅੱਜ ਕੱਲ੍ਹ ਆਪਾਂ ਨੂੰ ਵਧੀਆ ਲੱਗਦੇ ਨੇ ਗਰਮੀ ਦੇ ਵਿੱਚ ਤਾਂ, ਵੀ ਜੇ ਪ੍ਰਿੰਟ ਵਾਲੇ, ਪ੍ਰਿੰਟਡ ਦੇ ਉੱਪਰ ਡਿਜ਼ਾਈਨਿੰਗ ਵਾਲੇ, ਪ੍ਰਿੰਟਡ ਡਿਜ਼ਾਈਨਰ ਦੁਪੱਟਿਆਂ ਵਾਲੇ ਹਨਾ, ਤੇ ਜਿਵੇਂ ਵੀ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਤੁਸੀਂ ਆਪਣਾ ਹਨਾ ਜਿਹੜਾ ਸੂਟ ਹੈਗਾ ਕੋਈ ਵੀ ਸਿਲੈਕਟ ਕਰਕੇ ਲੈ ਸਕਦੇ ਹੋ। ਇਹ ਵੀ ਆਪਣਾ ਬਰਬਰੀ ਦਾ ਸੂਟ ਸੀਗਾ। ਜਿਹੜਾ ਨੈਕਸਟ ਹੈਗਾ ਆਪਣਾ ਇਹ ਵਾਲਾ ਡਿਜ਼ਾਈਨ ਦੇਖੋ, ਇਹ ਆਪਣਾ ਮਸਲੀਨ ਦਾ ਹੈਗਾ। ਜਿਹਨੇ ਭੈਣਾਂ ਨੂੰ ਮਸਲੀਨ ਪਸੰਦ ਆ ਤੁਸੀਂ ਉਹ ਇਦਾਂ ਮਸਲੀਨ ਦੇ ਸੂਟ ਲੈ ਸਕਦੇ ਹੋ। ਦੇਖੋ ਇਹ ਮਸਲੀਨ ਦੀ ਬਾਟਮ ਹੈ ਇਹਦੀ ਤੇ ਇਹ ਵਾਲੀ ਸ਼ਰਟ ਹੈ ਇਹਦੀ, ਕਿੰਨੀ ਸੋਹਣੀ ਦੇਖੋ ਰੈੱਡ ਫਲਾਵਰ ਵਾਲੀ। ਇਹੋ ਜਿਹਾ ਸੂਟ ਮੈਂ ਤੁਹਾਨੂੰ ਬਰਬਰੀ 'ਚ ਵੀ ਦੇਖੋ ਦਿਖਾਇਆ ਪਹਿਲਾਂ, ਸੇਮ ਪ੍ਰਿੰਟ ਹੀ ਹੈਗਾ ਬਟ ਉਹ ਬਰਬਰੀ ਦੀ ਫੈਬਰਿਕ ਆ, ਇਹ ਮਸਲੀਨ ਦੀ ਆ। ਮਸਲੀਨ ਤੁਹਾਨੂੰ ਪੂਰੀ ਪਿਓਰ ਸੌਫਟ ਮਸਲੀਨ ਮਿਲੂਗੀ, ਵੀ ਐਦਾਂ ਦੀ ਗੱਲ ਨਹੀਂ ਹੈਗੀ ਵੀ ਆਪਾਂ ਕੋਈ ਤੁਹਾਨੂੰ ਕੁਆਲਿਟੀ ਵਾਈਜ਼ ਵਧੀਆ ਚੀਜ਼ ਨਹੀਂ ਦੇਵਾਂਗੇ। ਜਿਹੜੀ ਵੀ ਸਾਡੇ ਤੋਂ ਤੁਸੀਂ ਚੀਜ਼ ਲਓਗੇ ਵਧੀਆ ਕੁਆਲਿਟੀ ਵਾਲੀ ਹੀ ਮਿਲੂਗੀ, ਅਸੀਂ ਘਟੀਆ ਮਟੀਰੀਅਲ ਕਦੇ ਯੂਜ਼ ਨਹੀਂ ਕੀਤਾ ਹੈਗਾ। ਦੇਖੋ ਇਹ ਵਾਲਾ ਆਪਾਂ ਨੂੰ ਸ਼ਰਟ ਹੈਗੀ ਦੇਖੋ ਦੀ ਪੂਰੀ ਫੁੱਲ, ਦੇਖੋ ਤੁਹਾਨੂੰ ਦਿਖਾਉਣਾ ਕਿੰਨੇ ਸੋਹਣੇ ਵਾਈਨ ਕਲਰ ਦੇ ਵਿੱਚ ਆਪਣੇ ਫਲਾਵਰ ਬਣੇ ਹੋਏ ਨੇਗੇ। ਦੇਖੋ ਇਹਦੇ ਨਾਲ ਮਸਲੀਨ ਦੀ ਬਾਟਮ ਆ ਗਈ ਤੇ ਨਾਲ ਦੇਖੋ ਇਹ ਆਪਾਂ ਨੂੰ ਮਸਲੀਨ ਦਾ ਹੀ ਦੁਪੱਟਾ ਮਿਲੂਗਾ। ਇਹ ਵਾਲਾ ਦੇਖੋ ਮਸਲੀਨ ਦਾ ਦੁਪੱਟਾ। ਮਸਲੀਨ ਦੇ ਸੂਟਾਂ ਨਾਲ ਆਪਾਂ ਨੂੰ ਮਸਲੀਨ ਦੇ ਦੁਪੱਟੇ ਮਿਲਣਗੇ, ਬਰਬਰੀ ਦੇ ਨਾਲ ਬਰਬਰੀ ਦੇ ਦੁਪੱਟੇ ਮਿਲਣਗੇ। ਦੇਖੋ ਇਹ ਵਾਲਾ ਮਸਲੀਨ ਦਾ ਦੁਪੱਟਾ, ਕਿੰਨੇ ਸੋਹਣੇ ਫੁੱਲ ਨੇ ਦੇਖੋ ਦੁਪੱਟੇ ਦੇ ਉੱਪਰ। ਸਾਰਾ ਦੁਪੱਟਾ ਤੁਹਾਨੂੰ ਇਦਾਂ ਖਿਲਾਰ ਕੇ ਦਿਖਾ ਦਿੰਦੇ ਆ। ਦੇਖੋ ਬਹੁਤ ਜ਼ਿਆਦਾ ਸੋਹਣਾ ਆਪਣਾ ਦੁਪੱਟਾ ਹੈਗਾ। ਮਸਲੀਨ ਦਾ ਹੀ ਸੂਟ ਆ, ਮਸਲੀਨ ਦਾ ਹੀ ਆਪਣਾ ਦੁਪੱਟਾ ਹੈਗਾ। ਐਦਾਂ ਦੇ ਵੀ ਤੁਸੀਂ ਡਿਜ਼ਾਈਨਰ ਸੂਟ ਆਪਣਾ ਜਿਵੇਂ ਤੁਸੀਂ ਚਾਹੋ, ਇਹਦੇ ਵਿੱਚ ਵੀ ਤੁਹਾਨੂੰ ਕਲਰ ਕਾਫੀ ਮਿਲ ਜਾਣਗੇ। ਇਹਦੇ ਵਿੱਚ ਵੀ ਤੁਸੀਂ ਇਹ ਸੇਮ ਟੂ ਸੇਮ ਵੀ ਲੈ ਸਕਦੇ ਹੋਗੇ ਜਿਹੜੇ ਅਸੀਂ ਤੁਹਾਨੂੰ ਦਿਖਾ ਰਹੇ ਹਾਂਗੇ, ਤੇ ਇਹਦੇ ਵਿੱਚ ਤੁਸੀਂ ਕੋਈ ਕਲਰ ਸਿਲੈਕਟ ਕਰਨਾ ਹੋਊਗਾ ਉਦਾਂ ਵੀ ਆਪਣਾ ਲੈ ਸਕਦੇ ਹੋ। ਹਾਂਜੀ, ਇਹ ਆਪਣਾ ਮਸਲੀਨ ਦਾ ਸੂਟ ਸੀਗਾ। ਹਾਂਜੀ, ਦੇਖੋ ਜਿਹੜਾ ਇਹ ਸੂਟ ਹੈਗਾ ਆਪਣਾ, ਇਹ ਵੀ ਆਪਣਾ ਵਧੀਆ ਡਿਜ਼ਾਈਨਰ ਸੂਟ ਆ। ਦੇਖੋ ਚਿਕਨਕਾਰੀ ਵਾਲਾ ਆਪਾਂ ਸੂਟ ਇਹਨੂੰ ਕਹਿ ਸਕਦੇ ਹੈਗੇ। ਸਾਰੀ ਚਿਕਨ ਦੀ ਆਪਣੀ ਸ਼ਰਟ ਹੈਗੀ ਫਰੰਟ, ਤੇ ਇਹਦੇ ਵਰਕ ਵੀ ਹੋਇਆ ਹੈ ਮਸ਼ੀਨ ਵਰਕ ਦਾ, ਤੇ ਨੀਚੇ ਬਾਰਡਰ ਵਗੈਰਾ ਵੀ ਦੇਖੋ ਲੇਸ ਵਗੈਰਾ ਨਾਲ ਪਿੰਟੈਕਸ ਵਗੈਰਾ ਪਾ ਕੇ ਸਾਰੇ ਹਨਾ, ਤੇ ਆਪਣਾ ਜਿਹੜਾ ਵਧੀਆ ਡਿਜ਼ਾਈਨ ਜਿਹੜਾ ਤਿਆਰ ਕੀਤਾ ਹੋਇਆ ਹੈਗਾ। ਇਹ ਸ਼ਰਟ ਦਾ ਫਰੰਟ ਆ ਜਾਊਗਾ, ਦੇਖੋ ਇਹ ਵਾਲਾ ਐਦਾਂ ਸਾਰੀ ਫਰੰਟ ਹੈਗੀ ਇਹ, ਤੇ ਬੈਕ ਸਾਈਡ ਦੇ ਦੇਖੋ ਆਹ ਪ੍ਰਿੰਟ ਵਾਲਾ ਆਊਗਾ, ਇਹ ਬੈਕ ਸਾਈਡ ਆਊਗਾ ਇਹਦਾ। ਬਹੁਤ ਵਧੀਆ ਆਪਣੀ ਮਸਲੀਨ ਦੀ, ਆਪਣੀ ਪਿਓਰ ਮਸਲੀਨ ਦੀ ਫੈਬਰਿਕ ਹੈਗੀ। ਬੈਕ ਸਾਈਡ ਇਹਦਾ ਪ੍ਰਿੰਟ ਵਾਲਾ ਆਊਗਾ, ਤੇ ਇਹਦਾ ਜਿਹੜਾ ਨਾਲ ਆਪਾਂ ਕੋਈ ਸਲਵਾਰ ਬਣਾਉਣੀ ਜਾਂ ਪਲਾਜ਼ੋ ਬਣਾਉਣੀ ਆ, ਉਹ ਵਾਈਟ ਕਲਰ ਦਾ ਹੀ ਮਿਲੂਗਾ ਆਪਾਂ ਨੂੰ ਨਾਲ। ਦੇਖੋ ਆਹ ਵਾਲਾ, ਇਹ ਵਾਈਟ ਕਲਰ ਦਾ ਨਾਲ ਇਹਦੀ ਬਾਟਮ ਆਊਗੀ, ਤੇ ਦੁਪੱਟਾ ਦੇਖੋ ਬਹੁਤ ਜ਼ਿਆਦਾ ਸੋਹਣਾ ਹੈਗਾ ਇਹਦੇ ਨਾਲ। ਇਹ ਵਾਲਾ ਦੇਖੋ ਪਿਓਰ ਮਸਲੀਨ ਦਾ ਹੀ ਦੁਪੱਟਾ ਹੈਗਾ, ਪਿਓਰ ਮਸਲੀਨ ਦਾ ਦੁਪੱਟਾ ਹੈਗਾ। ਦੇਖੋ ਕਿੰਨਾ ਜ਼ਿਆਦਾ ਸੋਹਣਾ ਗਾ। ਜਿਹੜਾ ਬੈਕ ਸਾਈਡ ਦੇਖੋ ਪ੍ਰਿੰਟ ਹੈਗਾ, ਉਦਾਂ ਦਾ ਹੀ ਦੇਖੋ ਦੁਪੱਟੇ ਦੇ ਵਿੱਚ ਵੀ ਆਪਾਂ ਨੇ ਐਡ ਕੀਤਾ ਹੋਇਆ ਹੈਗਾ। ਬਾਕੀ ਸਾਰਾ ਆਫ ਵਾਈਟ ਜਿੱਦਾਂ ਇਹਦੇ ਸਾਰੇ ਸੂਟ ਦੇ ਵਿੱਚ ਹੈਗਾ ਉਵੇਂ ਕੀਤਾ ਹੋਇਆ ਬਾਰਡਰ ਵਗੈਰਾ। ਦੇਖੋ ਬਹੁਤ ਜ਼ਿਆਦਾ ਸੋਹਣਾ ਵਧੀਆ ਡਿਜ਼ਾਈਨਰ ਜਿਹਾ ਸੂਟ ਆਪਣਾ ਹੀ ਤਿਆਰ ਹੋਊਗਾ। ਦੇਖੋ ਮੈਂ ਤੁਹਾਨੂੰ ਫੋਟੋ ਦਿਖਾ ਦਿੰਨੀ ਆ ਇਹਦੀ ਕਿੱਦਾਂ ਤਿਆਰ ਹੋਊਗਾ। ਦੇਖੋ ਇਹ ਵਾਲੀ ਇਹਦੀ ਫੋਟੋ ਹੈਗੀ ਇੱਦਾਂ, ਇਹ ਵਾਲਾ ਸੂਟ ਐਵੇਂ ਤਿਆਰ ਹੋਊਗਾ। ਦੇਖੋ ਬੈਕ ਸਾਈਡ ਤੇ ਬਾਹਾਂ ਤੇ ਵੀ ਆਹ ਵਾਲਾ ਪ੍ਰਿੰਟ ਵਾਲਾ ਆ ਜਾਊਗਾ। ਦੇਖੋ ਜਿਹੜਾ ਆਹ ਪ੍ਰਿੰਟ ਹੈਗਾ ਬੈਕ ਸਾਈਡ ਇਹਦਾ, ਤੇ ਜਿਹੜਾ ਬੈਕ ਹੈਗਾ ਉਹੀ ਸਾਰੀ ਆਪਣੀ ਪ੍ਰਿੰਟ ਵਾਲੀ ਆਊਗੀ। ਨੀਚੇ ਪਲਾਜ਼ੋ ਵਗੈਰਾ ਜਿਹੜੀ ਵੀ ਆਪਾਂ ਬਾਟਮ ਵਗੈਰਾ ਬਣਾਉਣੀ ਹੈਗੀ ਉਹ ਆਫ ਵਾਈਟ ਕਲਰ ਦੀ ਆਊ। ਕਿੰਨਾ ਸੋਹਣਾ ਦੇਖੋ ਲੱਗ ਰਿਹਾ ਹੈਗਾ ਇੱਦਾਂ। ਤੇ ਸੇਮ ਆਪਣਾ ਇਦਾਂ ਦਾ ਹੀ ਸੂਟ ਇਹ ਤਿਆਰ ਹੋਊਗਾ। ਤੁਸੀਂ ਇਦਾਂ ਦੇ ਵੀ ਡਿਜ਼ਾਈਨਰ ਸੂਟ ਸਾਡੇ ਤੋਂ ਲੈ ਸਕਦੇ ਹੋਗੇ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਆਪਣੇ ਕੋਲ ਸੂਟ ਇਦਾਂ ਦੇ ਹੈਗੇ ਨੇ। ਹਾਂਜੀ ਜੀ, ਬਹੁਤ ਸੋਹਣੇ ਸੋਹਣੇ ਸੂਟ ਦੇਖੋ ਆਪਾਂ ਲੈ ਕੇ ਆਏ ਤੁਹਾਡੇ ਲਈ ਪ੍ਰਿੰਟ ਵਾਲੇ, ਬਿਲਕੁਲ ਨਵੇਂ ਆਪਣੇ ਕੋਲ ਪ੍ਰਿੰਟ ਆਏ ਨੇ ਤੇ ਨਵੇਂ ਡਿਜ਼ਾਈਨਰ ਸੂਟ ਆਏ ਨੇਗੇ। ਦੇਖੋ ਇਹ ਬਰਬਰੀ ਦੇ ਵਿੱਚ ਆਇਆਗਾ ਆਪਣਾ ਸੂਟ, ਹੈਂਡ ਵਰਕ ਦਾ ਤੇ ਹਾਈਲਾਈਟ ਕੀਤਾ ਹੋਇਆ ਪ੍ਰਿੰਟ ਦੇਖੋ ਹੈਂਡ ਵਰਕ ਨਾਲ। ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ, ਇਹਦੇ ਵਿੱਚ ਹੈਗੇ ਨੇ ਆਪਣੇ ਕੋਲ ਸੱਤ ਅੱਠ ਕਲਰ ਹੈਗੇ ਨੇਗੇ ਇਦਾਂ। ਦੇਖੋ ਇਹ ਹੈਂਡ ਵਰਕ ਨਾਲ ਸਾਰਾ ਆਪਣਾ ਹਾਈਲਾਈਟ ਕੀਤਾ ਹੋਇਆ ਪ੍ਰਿੰਟ ਨੂੰ। ਆਪਾਂ ਨੇੜੇ ਕੈਮਰਾ ਕਰਕੇ ਤੁਹਾਨੂੰ ਦਿਖਾ ਦੇਣਾ। ਸਾਰੀ ਸ਼ਰਟ ਦਾ ਫਰੰਟ ਹੈ ਜਿਹੜਾ ਹਾਈਲਾਈਟ ਕੀਤਾ ਹੋਇਆ, ਘੇਰੇ ਦੇ ਉੱਪਰ ਇਹਦਾ ਸਿੱਪੀ ਦੀ ਲਾਈਨ ਆ ਜੂਗੀ, ਤੇ ਬਾਕੀ ਸਾਰਾ ਹਾਈਲਾਈਟ ਆਪਣਾ ਹੈਂਡ ਵਰਕ ਦੇ ਨਾਲ ਸਾਰੀ ਪ੍ਰਿੰਟਿੰਗ ਪ੍ਰਿੰਟਿੰਗ ਨੂੰ ਹਾਈਲਾਈਟ ਕੀਤਾ ਹੋਇਆ ਹੈਗਾ। ਇਹ ਆਪਣੀ ਬਰਬਰੀ ਦੀ ਫੈਬਰਿਕ ਹੈਗੀ, ਬਰਬਰੀ ਦੀ ਆਪਾਂ ਨੂੰ ਸ਼ਰਟ ਮਿਲੂਗੀ।
ਤੇ ਨਾਲ ਇਹਦਾ ਆਪਾਂ ਮਸਲੀਨ ਦੀ ਬਾਟਮ ਮਿਲੂਗੀ ਤੇ ਨਾਲ ਇਹਦੇ ਆਪਾਂ ਨੂੰ ਦੁਪੱਟਾ ਮਿਲੂਗਾ ਪ੍ਰਿੰਟ ਵਾਲਾ। ਦੇਖੋ, ਬਹੁਤ ਜ਼ਿਆਦਾ ਸੋਹਣੇ ਸੂਟ ਆਪਣੇ ਆਏ ਨੇਗੇ ਇਹ ਡਿਜ਼ਾਈਨਰ ਜੇ। ਤੇ ਤੁਸੀਂ ਇਹਦੇ ਵਿੱਚ ਕਲਰ ਤੁਹਾਨੂੰ ਸੈਂਡ ਕਰ ਦਾਂਗੇ, ਕਲਰ ਤੁਸੀਂ ਆਪਣਾ ਕੋਈ ਵੀ ਲੈ ਸਕਦੇ ਹੋਗੇ। ਦੇਖੋ, ਐਦਾਂ ਆਪਾਂ ਨੂੰ ਪੂਰਾ ਡਬਲ ਜਿਹੜਾ ਦੁਪੱਟਾ ਹੈਗਾ ਉਹ ਮਿਲੂਗਾ। ਦੇਖੋ, ਪੂਰਾ ਡਬਲ ਦੁਪੱਟਾ ਹੈਗਾ ਐਦਾਂ ਪ੍ਰਿੰਟ ਵਾਲਾ, ਕਾਫੀ ਸੋਹਣੀ ਦੇਖੋ ਲੁੱਕ ਵਾਲਾ ਲੁੱਕ ਵਾਲਾ ਸੂਟ ਹੈਗਾ ਆਪਣਾ ਇਹ। ਤੁਸੀਂ ਐਦਾਂ ਬਰਬਰੀ ਦੇ ਵਿੱਚ ਹੈਂਡ ਦੇ ਟੱਚ ਵਾਲੇ ਸੂਟ ਵੀ ਲੈ ਸਕਦੇ ਹੋਗੇ। ਇਹਦੇ ਵਿੱਚ ਅੱਠ ਦਸ ਕਲਰ ਨੇਗੇ, ਜਿਹੜਾ ਕਲਰ ਤੁਹਾਨੂੰ ਪਸੰਦ ਹੋਇਆ ਉਹੀ ਤੁਸੀਂ ਸਿਲੈਕਟ ਕਰਕੇ ਲੈ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਆਪਣੇ ਦੇਖੋ ਇਹ ਪ੍ਰਿੰਟ ਆਏ ਨੇਗੇ ਇੱਦਾਂ। ਤੇ ਇਹਦੇ ਵਿੱਚ ਤੁਹਾਨੂੰ ਨਾ ਇਹ ਤਾਂ ਆਪਣਾ ਦੇਖੋ ਹਾਈਲਾਈਟ ਕੀਤਾ ਹੋਇਆ ਪ੍ਰਿੰਟ ਵਾਲਾ, ਐਦਾਂ ਦੀ ਪ੍ਰਿੰਟ ਵਾਲੇ ਸੂਟ ਨਾਲ ਤੁਹਾਨੂੰ ਵਿਦਆਊਟ ਦੁਪੱਟਾ ਵੀ ਬਰਬਰੀ ਦੇ ਵਿੱਚ ਮਿਲ ਜਾਣਗੇ। ਉਹ ਆਪਾਂ ਤੁਹਾਨੂੰ ਦਿਖਾਉਣਾ। ਦੇਖੋ, ਜਿਵੇਂ ਇਹ ਵਾਲਾ ਹੈਗਾ, ਦੇਖੋ ਪ੍ਰਿੰਟਿੰਗ ਤਾਂ ਇਹਦੀ ਸੇਮ ਹੀ ਆ ਗਈ ਐਦਾਂ। ਦੇਖੋ, ਪ੍ਰਿੰਟ ਤਾਂ ਇਹਦਾ ਸੇਮ ਹੈਗਾ, ਬਟ ਇਹਨੂੰ ਆਪਾਂ ਹਾਈਲਾਈਟ ਨਹੀਂ ਕੀਤਾ ਹੈਗਾ। ਇਹਨੂੰ ਆਪਾਂ ਹਾਈਲਾਈਟ ਨਹੀਂ ਕੀਤਾ, ਪ੍ਰਿੰਟ ਉਹਦੇ ਵਾਲਾ ਦੇਖੋ ਸੇਮ ਹੈਗਾ ਇਦਾਂ। ਤੇ ਇਹ ਆਪਾਂ ਨੂੰ ਇਦਾਂ ਮਸਲੀਨ ਦੀ ਬਾਟਮ ਨਾਲ ਐਵੇਂ ਮਿਲੂਗਾ, ਤੁਸੀਂ ਇਹ ਵੀ ਲੈ ਸਕਦੇ ਹੋਗੇ। ਹੁਣ ਚੋਇਸ ਤੁਹਾਡੀ ਆਪਣੀ ਹੈ ਵੀ ਥੋੜਾ ਤੁਸੀਂ ਡਿਜ਼ਾਈਨਰ ਲੁੱਕ ਵਾਲਾ ਹਨਾ ਵਧੀਆ ਪਾਰਟੀ ਵੇਅਰ ਸੂਟ ਤਿਆਰ ਕਰਵਾਉਣਾ ਤਾਂ ਤੁਸੀਂ ਇਹਦੇ ਵਿੱਚੋਂ ਸਿਲੈਕਟ ਕਰ ਸਕਦੇ ਹੋ। ਅਗਰ ਤੁਸੀਂ ਆਪਣਾ ਕੋਈ ਡਿਜ਼ਾਈਨਿੰਗ ਵਗੈਰਾ ਕਰਵਾ ਕੇ ਰੈਡੀ ਕਰਵਾਉਣਾ, ਵਰਕ ਵਗੈਰਾ ਕਰਵਾ ਕੇ, ਕਿੰਨੇ ਸੋਹਣੇ ਸੋਹਣੇ ਸੋਬਰ ਸੋਬਰ ਦੇਖੋ ਹਨਾ ਵਧੀਆ ਵਧੀਆ ਪਿਆਰੇ ਪਿਆਰੇ ਕਲਰ ਨੇਗੇ, ਤਾਂ ਤੁਸੀਂ ਐਦਾਂ ਲੈ ਸਕਦੇ ਹੋ। ਦੇਖੋ, ਸੇਮ ਡਿਜ਼ਾਈਨਿੰਗ ਦੇ ਨਾਲ ਤੁਹਾਨੂੰ ਪ੍ਰਿੰਟ ਦੇ ਨਾਲ ਸੂਟ ਮਿਲ ਰਹੇ ਨੇ ਬਰਬਰੀ ਦੇ ਵਿੱਚ ਇਹ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਪ੍ਰਿੰਟ ਵਾਲੇ ਸੂਟ ਤੁਹਾਨੂੰ ਦਿਖਾ ਚੁੱਕੇ ਹਾਂਗੇ। ਵਿਦ ਦੁਪੱਟਾ ਤੁਹਾਨੂੰ ਸੂਟ ਦਿਖਾਏ ਸੀਗੇ। ਬਹੁਤ ਜ਼ਿਆਦਾ ਸੋਹਣੇ ਖੂਬਸੂਰਤ ਆਪਣੇ ਸੂਟ ਨੇਗੇ। ਮੈਨੂੰ ਨਹੀਂ ਲੱਗਦਾ ਵੀ ਇਹ ਕਿਸੇ ਨੂੰ ਨਹੀਂ ਪਸੰਦ ਆਏ ਹੋਣਗੇ। ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਤੁਸੀਂ ਉਹੀ ਆਪਣਾ ਹਨਾ ਸਾਡੇ ਤੋਂ ਖਰੀਦ ਸਕਦੇ ਹੋ ਤੇ ਸਕਰੀਨਸ਼ਾਟ ਭੇਜ ਕੇ ਆਪਣਾ WhatsApp ਤੇ ਸਾਨੂੰ ਭੇਜ ਭੇਜ ਕੇ ਆਪਣਾ ਹੀ ਸੂਟ ਜਿਹੜਾ ਆਰਡਰ ਕਰਵਾ ਸਕਦੇ ਹੋਗੇ। ਤੇ ਸਾਡਾ ਜਿਹੜਾ ਸਕਰੀਨ ਦੇ ਉੱਪਰ WhatsApp number ਆ ਰਿਹਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੁਣ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।